ਮਹੱਲਾ ਤੀਜਾ। ਲਾਹੌਰ ਸਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਮਹੱਲਾ ਪਹਿਲਾ। ਉਦੋ ਸਾਹੈ ਕਿਆ ਨੀਸਾਨੀ, ਤੋਟ ਨ ਆਵੈ ਅੰਨੀ। ਉਦੋ ਸੀ ਘਰੇ ਹੀ ਵੁਠੀ, ਕੁੜਈ ਰੰਨੀ ਧੰਮੀ। ਸੱਤੀ ਰੰਨੀ ਘਰੇ ਸਿਆਪਾ, ਰੋਵਨ ਕੂੜੀ ਕੰਮੀ। ਜੋ ਲੇਵੈ ਸੋ ਦੇਵੈ ਨਾਹੀ, ਖੱਟੇ ਦਮ ਸਹੰਮੀ। ਪੱਬਰ ਤੂੰ ਹਰਿਆਵਲਾ, ਕਵਲਾ ਕੰਚਨ ਵੰਨ। ਕੈ ਦੋਖੜੈ ਸੜਿਓਹਿ, ਕਾਲੀ ਹੋਈਆ ਦੇਹੁਰੀ, ਨਾਨਕ ਮੈਂ ਤਨ ਭੰਗ। ਜਾਣਾ ਪਾਣੀ ਨਾ ਲਹਾਂ, ਜੈ ਸੇਤੀ ਮੇਰਾ ਸੰਗ। ਜਿਤ ਡਿਠੈ ਤਨ ਪਰਫੁੜੈ, ਚੜੈ ਚਵਗਣ ਵੰਨ। ਰੱਜ ਨ ਕੋਈ ਜੀਵਿਆ, ਪਹੁਚ ਨ ਚੱਲਿਆ ਕੋਏ। ਗਿਆਨੀ ਜੀਵੈ ਸਦਾ ਸਦਾ, ਸੁਰਤੀ ਹੀ ਪਤ ਹੋਏ। ਸਰਫੈ ਸਰਫੈ ਸਦਾ ਸਦਾ, ਏਵੈ ਗਈ ਵਿਹਾਏ। ਨਾਨਕ ਕਿਸਨੋ ਆਖੀਐ, ਵਿਣ ਪੁੱਛਿਆ ਹੀ ਲੈ ਜਾਏ। ਦੋਸ ਨਾ ਦੇਹੁ ਰਾਏ ਨੋ, ਮਤ ਚੱਲੈ ਜਾਂ ਬੁੱਢਾ ਹੋਵੈ। ਗੱਲਾਂ ਕਰੇ ਘਣੇਰੀਆ, ਤਾਂ ਅੰਨ੍ਹੇ ਪਵਣਾ ਖਾਤੀ ਟੋਵੈ। ਪੂਰੇ ਕਾ ਕੀਆ ਸਭ ਕਿਛ ਪੂਰਾ, ਘਟ ਵੱਧ ਕਿਛ ਨਾਹੀ। ਨਾਨਕ ਗੁਰਮੁਖ ਐਸਾ ਜਾਣੈ, ਪੂਰੇ ਮਾਹਿ ਸਮਾਹੀ। ਸ਼ਲੋਕ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤ ਇਹ ਨ ਆਖੀਐ, ਜਿਨ ਕੈ ਮਨ ਮਹਿ ਭਰਮ। ਤਿਨ ਕੇ ਦਿੱਤੇ ਨਾਨਕਾ, ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ, ਤਾ ਕਾ ਭੀਖਕ ਹੋਏ। ਤਿਸ ਕਾ ਭੋਜਨ ਨਾਨਕਾ, ਵਿਰਲਾ ਪਾਏ ਕੋਏ। ਹੋਵਾਂ ਪੰਡਿਤ ਜੋਤਕੀ, ਵੇਦ ਪੜਾਂ ਮੁਖ ਚਾਰ। ਨਵਾਂ ਖੰਡਾਂ ਵਿੱਚ ਜਾਣੀਆਂ, ਆਪਣੇ ਚੱਜ ਵਿਚਾਰ। ਬ੍ਰਹਮਣ ਕੈਲੀ ਘਾਤ ਕੰਜਕਾ, ਅਣਚਾਰੀ ਕਾ ਧਾਨ। ਫਿਟਕ ਫਿਟਕਾ ਕੋੜ ਬਦੀਆ, ਸਦਾ ਸਦਾ ਅਭਿਮਾਨ। ਪਾਹੇ ਏਤੇ ਜਾਹੇ ਵੀਸਰ, ਨਾਨਕਾ ਇਕ ਨਾਮ। ਸਭ ਬੁੱਧੀ ਜਾਲੀਅਹਿ, ਇਕ ਰਹੈ ਤਤ ਗਿਆਨ। ਮਾਥੈ ਜੋ ਧੁਰ ਲਿਖਿਆ, ਸੋ ਮੇਟ ਨ ਸਕੈ ਕੋਏ। ਨਾਨਕ ਜੋ ਲਿਖਿਆ ਸੋ ਵਰਤਦਾ, ਸੋ ਬੂਝੈ ਜਿਸਨੋ ਨਦਰ ਹੋਏ। ਜਿਨੀ ਨਾਮ ਵਿਸਾਰਿਆ, ਕੂੜੈ ਲਾਲਚ ਲਗ। ਧੰਦਾ ਮਾਇਆ ਮੋਹਣੀ, ਅੰਤਰ ਤਿਸਨਾ ਅਗ। ਜਿਨਾ ਵੇਲ ਨਾ ਤੂੰਬੜੀ, ਮਾਇਆ ਠੱਗੇ ਠੱਗ। ਮਨਮੁਖ ਬੰਨ ਚਲਾਈਅਹਿ, ਨਾ ਮਿਲਹੀ ਵਗ ਸਗ।
ਆਪ ਭੁਲਾਏ ਭੁੱਲੀਐ, ਆਪੇ ਮੇਲ ਮਿਲਾਏ। ਨਾਨਕ ਗੁਰਮੁਖ ਛੁੱਟੀਐ, ਜੇ ਚੱਲੈ ਸਤਿਗੁਰ ਭਾਏ। ਸਾਲਾਹੀ ਸਾਲਾਹਣਾ ਭੀ ਸੱਚਾ ਸਾਲਾਹੇ। ਨਾਨਕ ਸੱਚਾ ਏਕ ਦਰ, ਬੀਬਾ ਪਰ ਹਰ ਆਹੇ। ਨਾਨਕ ਜਹ ਜਹ ਮੈਂ ਫਿਰਉ, ਤਹ ਤਹ ਸਾਚਾ ਸੋਏ। ਜਹ ਦੇਖਾ ਤਹ ਏਕ ਹੈ, ਗੁਰਮੁਖ ਪ੍ਰਗਟ ਹੋਏ। ਦੂਖ ਵਿਸਾਰਣ ਸ਼ਬਦ ਹੈ, ਜੇ ਮਨ ਵਸਾਏ ਕੋਏ। ਗੁਰ ਕਿਰਪਾ ਤੇ ਮਨ ਵਸੈ, ਕਰਮ ਪਰਾਪਤ ਹੋਏ। ਨਾਨਕ ਹਉ ਹਉ ਕਰਤੇ ਖਪ ਮੋਏ, ਖੂਹਣ ਲੱਖ ਅਸੰਖ। ਸਤਿਗੁਰ ਮਿਲੇ ਸੋ ਉਬਰੇ, ਸਾਚੈ ਸ਼ਬਦ ਅਲੰਖ। ਜਿਨਾ ਸਤਿਗੁਰ ਇਕ ਮਨ ਸੇਵਿਆ, ਤਿਨ ਜਨ ਲਾਗਉ ਪਾਏ। ਗੁਰ ਸਬਦੀ ਹਰ ਮਨ ਵਸੈ, ਮਾਇਆ ਕੀ ਭੁਖ ਜਾਏ। ਸੇ ਜਨ ਨਿਰਮਲ ਊਜਲੇ, ਜੇ ਗੁਰਮੁਖ ਨਾਮ ਸਮਾਏ। ਨਾਨਕ ਹੋਰ ਪਾਤਸਾਹੀਆ ਕੂੜੀਆ, ਨਾਮ ਰਤੇ ਪਾਤਸਾਹ। ਜਿਉ ਪੁਰਖੈ ਘਰ ਭਗਤੀ ਨਾਰ ਹੈ, ਅਤ ਲੋਚੈ ਭਗਤੀ ਭਾਏ। ਬਹੁ ਰਸ ਸਾਲਣੇ ਸਵਾਰਦੀ, ਖਟ ਰਸ ਮੀਠੇ ਪਾਏ। ਤਿਉ ਬਾਣੀ ਭਗਤ ਸਲਾਹੰਦੇ, ਹਰ ਨਾਮੈ ਚਿਤ ਲਾਏ। ਮਨ ਤਨ ਧਨ ਆਗੈ ਰਾਖਿਆ, ਸਿਰ ਵੇਚਿਆ ਗੁਰ ਆਗੈ ਜਾਏ। ਭੈ ਭਗਤੀ ਭਗਤ ਬਹੁ ਲੋਚਦੇ, ਪ੍ਰਭ ਲੋਚਾ ਪੂਰ ਮਿਲਾਏ। ਹਰ ਪ੍ਰਭ ਵੇਪਰਵਾਹੁ ਹੈ, ਕਿਤ ਖਾਧੈ ਤ੍ਰਿਪਤਾਏ। ਸਤਿਗੁਰ ਕੈ ਭਾਣੈ ਜੋ ਚੱਲੈ, ਤ੍ਰਿਪਤਾਸੈ ਹਰ ਗੁਣ ਗਾਏ। ਧੰਨ ਧੰਨ ਕਲ ਜੁਗ ਨਾਨਕਾ, ਜੇ ਚੱਲੇ ਸਤਿਗੁਰ ਭਾਏ। ਸਤਿਗੁਰੂ ਨਾ ਸੇਵਿਓ, ਸ਼ਬਦ ਨ ਰਖਿਓ ਉਰ ਧਾਰ। ਧਿਗ ਤਿਨਾ ਕਾ ਜੀਵਿਆ, ਕਿਤ ਆਏ ਸੰਸਾਰ। ਗੁਰਮਤਿ ਭਉ ਮਨ ਪਵੈ, ਤਾਂ ਹਰ ਰਸ ਲੱਗੈ ਪਿਆਰ। ਨਾਉ ਮਿਲੈ ਧੁਰ ਲਿਖਿਆ, ਜਨ ਨਾਨਕ ਪਾਰ ਉਤਾਰ। ਮਾਇਆ ਮੋਹਿ ਜਗ ਭਰਮਿਆ, ਘਰ ਮੁਸੈ ਖਬਰ ਨ ਹੋਏ। ਕਾਮ ਕ੍ਰੋਧ ਮਨ ਹਿਰ ਲਿਆ, ਮਨਮੁਖ ਅੰਧਾ ਲੋਏ। ਗਿਆਨ ਖੜਗ ਪੰਚ ਦੂਤ ਸੰਘਾਰੇ, ਗੁਰਮਤਿ ਜਾਗੈ ਸੋਏ। ਨਾਮ ਰਤਨ ਪਰਗਾਸਿਆ, ਮਨ ਤਨ ਨਿਰਮਲ ਹੋਏ। ਨਾਮਹੀਨ ਨਕਟੇ ਫਿਰਹਿ, ਬਿਨ ਨਾਵੈ ਬਹਿ ਰੋਏ। ਨਾਨਕ ਜੋ ਧੁਰ ਕਰਤੈ ਲਿਖਿਆ, ਸੋ ਮੇਟ ਨ ਸਕੈ ਕੋਏ। ਗੁਰਮੁਖਾ ਹਰ ਧਨ ਖਟਿਆ, ਗੁਰ ਕੈ ਸ਼ਬਦ ਵਿਚਾਰ। ਨਾਮ ਪਦਾਰਥ ਪਾਇਆ, ਅਤੁੱਟ ਭਰੇ ਭੰਡਾਰ। ਹਰ ਗੁਣ ਬਾਣੀ ਉਚਰਹਿ, ਅੰਤ ਨ ਪਾਰਾਵਾਰ। ਨਾਨਕ ਸਭ ਕਾਰਣ ਕਰਤਾ ਕਰੈ, ਵੇਖੈ ਸਿਰਜਨਹਾਰ। ਗੁਰਮੁਖ ਅੰਤਰ ਸਹਿਜ ਹੈ, ਮਨ ਚੜ੍ਹਿਆ ਦਸਵੈਂ ਆਕਾਸ। ਤਿੱਥੈ ਊਂਘ ਨ ਭੁਖ ਹੈ, ਹਰ ਅੰਮ੍ਰਿਤ ਨਾਮ ਸੁਖ ਵਾਸ।
ਨਾਨਕ ਦੁਖ ਸੁਖ ਵਿਆਪਤ ਨਹੀਂ, ਜਿਥੈ ਆਤਮ ਰਾਮ ਪਰਗਾਸ। ਕਾਮ ਕ੍ਰੋਧ ਕਾ ਚੋਲੜਾ, ਸਭ ਗਲ ਪਾਏ ਆਏ। ਇਕ ਉਪਜਹਿ ਇਕ ਬਿਨਸ ਜਾਹੇ, ਹੁਕਮੇ ਆਵੈ ਜਾਏ। ਜੰਮਣ ਮਰਨ ਨ ਚੁਕਈ, ਰੰਗ ਲੱਗਾ ਦੂਜੈ ਭਾਏ। ਬੰਧਨ ਬੰਧ ਭਵਾਈਅਨ, ਕਰਣਾ ਕਛੂ ਨ ਜਾਏ। ਜਿਨ ਕਉ ਕਿਰਪਾ ਧਾਰੀਅਨ, ਤਿਨਾ ਸਤਿਗੁਰ ਮਿਲਿਆ ਆਏ। ਸਤਿਗੁਰ ਮਿਲੇ ਉਲਟੀ ਭਈ, ਮਰ ਜੀਵਿਆ ਸਹਿਜ ਸੁਭਾਏ। ਨਾਨਕ ਭਗਤੀ ਰਤਿਆ, ਹਰ ਹਰ ਨਾਮ ਸਮਾਏ। ਮਨਮੁਖ ਚੰਚਲ ਮਤ ਹੈ, ਅੰਤਰ ਬਹੁਤ ਚਤੁਰਾਈ। ਕੀਤਾ ਕਰਤਿਆ ਬਿਰਥਾ ਗਿਆ, ਇਕ ਤਿਲ ਥਾਇ ਨ ਪਾਈ। ਪੁੰਨ ਦਾਨ ਜੋ ਬੀਜਦੇ, ਸਭ ਧਰਮ ਰਾਏ ਕੈ ਜਾਈ। ਬਿਨ ਸਤਿਗੁਰੂ ਜਮ ਕਾਲ ਨ ਛੋਡਈ, ਦੂਜੈ ਭਾਏ ਖੁਆਈ। ਜੋਬਨ ਜਾਂਦਾ ਨਦਰ ਨ ਆਵਈ, ਜਰ ਪਹੁਚੈ ਮਰ ਜਾਈ। ਪੁੱਤ ਕਲੱਤ ਮੋਹ ਹੇਤ ਹੈ, ਅੰਤ ਬੇਲੀ ਕੋ ਨ ਸਖਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਨਾਉ ਵਸੈ ਮਨ ਆਈ। ਨਾਨਕ ਸੇ ਵੱਡੇ ਵਡਭਾਗੀ, ਜੇ ਗੁਰਮੁਖ ਨਾਮ ਸਮਾਈ। ਮਨਮੁਖ ਨਾਮ ਨ ਚੇਤਨੀ, ਬਿਨ ਨਾਵੈ ਦੁਖ ਰੋਏ। ਆਤਮਾ ਰਾਮ ਨ ਪੂਜਨੀ, ਦੂਜੈ ਕਿਉ ਸੁਖ ਹੋਏ। ਹਉਮੈ ਅੰਤਰ ਮੈਲ ਹੈ, ਸ਼ਬਦ ਨ ਕਾਢੈ ਧੋਏ। ਨਾਨਕ ਬਿਨ ਨਾਵੈ ਮੈਲਿਆ ਮੋਏ, ਜਨਮ ਪਦਾਰਥ ਖੋਏ। ਮਨਮੁਖ ਬੋਲੇ ਅੰਧੁਲੇ, ਤਿਸ ਮਹਿ ਅਗਨੀ ਕਾ ਵਾਸ। ਬਾਣੀ ਸੁਰਤ ਨ ਬੁਝਨੀ, ਸ਼ਬਦ ਨ ਕਰਹਿ ਪਰਗਾਸ। ਓਨਾ ਆਪਣੀ ਅੰਦਰ ਸੁਧ ਨਹੀਂ, ਗੁਰ ਬਚਨ ਨ ਕਰਹਿ ਵਿਸਾਸ। ਗਿਆਨੀਆਂ ਅੰਦਰ ਗੁਰ ਸ਼ਬਦ ਹੈ, ਨਿਤ ਹਰ ਲਿਵ ਸਦਾ ਵਿਗਾਸ। ਹਰ ਗਿਆਨੀਆਂ ਕੀ ਰਖਦਾ, ਹਉ ਸਦ ਬਲਿਹਾਰੀ ਤਾਸ। ਗੁਰਮੁਖ ਜੋ ਹਰ ਸੇਵੰਦੇ, ਜਨ ਨਾਨਕ ਤਾ ਕਾ ਦਾਸ। ਮਾਇਆ ਭੁਯੰਗਮ ਸਰਪ ਹੈ, ਜਗ ਘੇਰਿਆ ਬਿਖ ਮਾਏ। ਬਿਖ ਕਾ ਮਾਰਨ ਹਰ ਨਾਮ ਹੈ, ਗੁਰ ਗਰੁੜ ਸ਼ਬਦ ਮੁਖ ਪਾਏ। ਜਿਨ ਕਉ ਪੂਰਬ ਲਿਖਿਆ, ਤਿਨ ਸਤਿਗੁਰ ਮਿਲਿਆ ਆਏ। ਮਿਲ ਸਤਿਗੁਰ ਨਿਰਮਲ ਹੋਇਆ, ਬਿਖ ਹਉਮੈ ਗਿਆ ਬਿਲਾਏ। ਗੁਰਮੁਖਾਂ ਕੇ ਮੁਖ ਉਜਲੇ, ਹਰ ਦਰਗਹਿ ਸੋਭਾ ਪਾਏ। ਜਨ ਨਾਨਕ ਸਦਾ ਕੁਰਬਾਨ ਤਿਨ, ਜੋ ਚਾਲਹਿ ਸਤਿਗੁਰ ਭਾਏ। ਸਤਿਗੁਰ ਪੁਰਖ ਨਿਰਵੈਰ ਹੈ, ਨਿਤ ਹਿਰਦੈ ਹਰ ਲਿਵ ਲਾਏ। ਨਿਰਵੈਰੈ ਨਾਲ ਵੈਰ ਰਚਾਇਂਦਾ, ਆਪਣੇ ਘਰ ਲੂਕੀ ਲਾਏ। ਅੰਤਰ ਕ੍ਰੋਧ ਅਹੰਕਾਰ ਹੈ, ਅਨਦਿਨ ਜਲੈ ਸਦਾ ਦੁਖ ਪਾਏ। ਕੂੜ ਬੋਲ ਬੋਲ ਨਿਤ ਭੌਂਕਦੇ, ਬਿਖ ਖਾਧੇ ਦੂਜੈ ਭਾਏ।
ਬਿਖ ਮਾਇਆ ਕਾਰਣ ਭਰਮਦੇ, ਫਿਰ ਘਰ ਘਰ ਪਤ ਗਵਾਏ। ਬੇਸੁਆ ਕੇਰੇ ਪੂਤ ਜਿਉ, ਪਿਤਾ ਨਾਮ ਤਿਸ ਜਾਏ। ਹਰ ਹਰ ਨਾਮ ਨ ਚੇਤਨੀ, ਕਰਤੈ ਆਪ ਖੁਆਏ। ਹਰ ਗੁਰਮੁਖ ਕਿਰਪਾ ਧਾਰੀਅਨ, ਜਨ ਵਿਛੁੜੇ ਆਪ ਮਿਲਾਏ। ਜਨ ਨਾਨਕ ਤਿਸ ਬਲਿਹਾਰਣੈ, ਜੋ ਸਤਿਗੁਰ ਲਾਗੇ ਪਾਏ। ਨਾਮ ਲੱਗੇ ਸੇ ਊਬਰੇ, ਬਿਨ ਨਾਵੈ ਜਮਪੁਰ ਜਾਹੇ। ਨਾਨਕ ਬਿਨ ਨਾਵੈ ਸੁਖ ਨਹੀਂ, ਆਏ ਗਏ ਪਛੁਤਾਹੇ। ਚਿੰਤਾ ਧਾਵਤ ਰਹਿ ਗਏ, ਤਾਂ ਮਨ ਭਇਆ ਆਨੰਦ। ਗੁਰ ਪ੍ਰਸਾਦੀ ਬੁਝੀਐ, ਸਾ ਧਨ ਸੁੱਤੀ ਨਿਚਿੰਦ। ਜਿਨ ਕੋ ਪੂਰਬ ਲਿਖਿਆ, ਤਿਨਾ ਭੇਟਿਆ ਗੁਰ ਗੋਵਿੰਦ। ਨਾਨਕ ਸਹਜੇ ਮਿਲ ਰਹੇ, ਹਰ ਪਾਇਆ ਪਰਮਾਨੰਦ। ਸਤਿਗੁਰ ਸੇਵਨ ਆਪਣਾ, ਗੁਰ ਸਬਦੀ ਵਿਚਾਰ। ਸਤਿਗੁਰ ਕਾ ਭਾਣਾ ਮੰਨ ਲੈਨ, ਹਰ ਨਾਮ ਰਖਹਿ ਉਰ ਧਾਰ। ਐਥੈ ਓਥੈ ਮੰਨੀਅਨ, ਹਰ ਨਾਮ ਲੱਗੇ ਵਾਪਾਰ। ਗੁਰਮੁਖ ਸ਼ਬਦ ਸੰਜਾਪਦੇ, ਤਿਤ ਸਾਚੈ ਦਰਬਾਰ। ਸੱਚਾ ਸੌਦਾ ਖਰਚ ਸੱਚ, ਅੰਤਰ ਪਿਰਮ ਪਿਆਰ। ਜਮ ਕਾਲ ਨੇੜ ਨ ਆਵਈ, ਆਪ ਬਖਸੇ ਕਰਤਾਰ। ਨਾਨਕ ਨਾਮ ਰਤੇ ਸੇ ਧਨਵੰਤ ਹੈਨ, ਨਿਰਧਨ ਹੋਰ ਸੰਸਾਰ। ਜਨ ਕੀ ਟੇਕ ਹਰ ਨਾਮ ਹਰ, ਬਿਨ ਨਾਵੈ ਠਵਰ ਨ ਠਾਉ। ਗੁਰਮਤਿ ਨਾਉ ਮਨ ਵਸੈ, ਸਹਜੇ ਸਹਿਜ ਸਮਾਉ। ਵਡਭਾਗੀ ਨਾਮ ਧਿਆਇਆ, ਅਹਨਿਸ ਲਾਗਾ ਭਾਉ। ਜਨ ਨਾਨਕ ਮੰਗੈ ਧੂੜ ਤਿਨ, ਹਉ ਸਦ ਕੁਰਬਾਣੈ ਜਾਉ। ਲੱਖ 84 ਹੀ ਮੇਦਨੀ, ਤਿਸਨਾ ਜਲਤੀ ਕਰੇ ਪੁਕਾਰ। ਇਹੋ ਮੋਹ ਮਾਇਆ ਸਭ ਪਸਰਿਆ, ਨਾਲ ਚੱਲੈ ਨਾ ਅੰਤੀ ਵਾਰ। ਬਿਨ ਹਰ ਸਾਂਤ ਨ ਆਵਈ, ਕਿਸ ਆਗੈ ਕਰੀ ਪੁਕਾਰ। ਵਡਭਾਗੀ ਸਤਿਗੁਰ ਪਾਇਆ, ਬੂਝਿਆ ਬ੍ਰਹਮ ਵਿਚਾਰ। ਤਿਸਨਾ ਅਗਨ ਸਭ ਬੁਝ ਗਈ, ਜਨ ਨਾਨਕ ਹਰ ਉਰ ਧਾਰ। ਅਸੀਂ ਖਤੇ ਬਹੁਤ ਕਮਾਵੰਦੇ, ਅੰਤ ਨ ਪਾਰਾਵਾਰ। ਹਰ ਕਿਰਪਾ ਕਰ ਕੈ ਬਖਸ ਲੈਹੋ, ਹਉ ਪਾਪੀ ਵੱਡ ਗੁਨਹਗਾਰ। ਹਰ ਜੀਉ ਲੇਖੈ ਵਾਰ ਨ ਆਵਈ, ਤੂੰ ਬਖਸ ਮਿਲਾਵਣ ਹਾਰ। ਗੁਰ ਤੁਠੈ ਹਰ ਪ੍ਰਭ ਮੇਲਿਆ, ਸਭ ਕਿਲਵਿਖ ਕਟ ਵਿਕਾਰ। ਜਿਨਾ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਵਿਛੁੜ ਵਿਛੁੜ ਜੋ ਮਿਲੇ, ਸਤਿਗੁਰ ਕੇ ਭੈ ਭਾਏ। ਜਨਮ ਮਰਨ ਨਿਹਚਲ ਭਏ, ਗੁਰਮੁਖ ਨਾਮ ਧਿਆਏ। ਗੁਰ ਸਾਧੂ ਸੰਗਤ ਮਿਲੈ, ਹੀਰੇ ਰਤਨ ਲਬੰਨ। ਨਾਨਕ ਲਾਲ ਅਮੋਲਕਾ, ਗੁਰਮੁਖ ਖੋਜ ਲਹੰਨ। ਮਨਮੁਖ ਨਾਮ ਨ ਚੇਤਿਓ, ਧਿਗ ਜੀਵਨ ਧਿਗ ਵਾਸ। ਜਿਸ ਦਾ ਦਿੱਤਾ ਖਾਣਾ ਪਹਿਨਣਾ, ਸੋ ਮਨ ਨਾ ਵਸਿਓ ਗੁਣ ਤਾਸ। ਇਹੋ ਮਨ ਸ਼ਬਦ ਨ ਭੇਦਿਓ, ਕਿਉ ਹੋਵੈ ਘਰ ਵਾਸ। ਮਨ ਮੁਖੀਆ ਦੁਹਾਗਣੀ, ਆਵਣ ਜਾਣ ਮੁਈ ਆਸ।
ਗੁਰਮੁਖ ਨਾਮ ਸੁਹਾਗ ਹੈ, ਮਸਤਕ ਮਣੀ ਲਿਖਿਆਸ। ਹਰ ਹਰ ਨਾਮ ਉਰ ਧਾਰਿਆ, ਹਰ ਹਿਰਦੈ ਕਮਲ ਪ੍ਰਗਾਸ। ਸਤਿਗੁਰ ਸੇਵਨ ਆਪਣਾ, ਹਉ ਸਦ ਬਲਿਹਾਰੀ ਤਾਸ। ਨਾਨਕ ਤਿਨ ਮੁਖ ਉਜਲੇ, ਜਿਨ ਅੰਤਰ ਨਾਮ ਪਰਗਾਸ। ਸ਼ਬਦ ਮਰੈ ਸੋਈ ਜਨ ਸਿਝੈ, ਬਿਨ ਸ਼ਬਦੈ ਮੁਕਤ ਨ ਹੋਈ। ਭੇਖ ਕਰਹਿ ਬਹੁ ਕਰਮ ਵਿਗੁਤੇ, ਭਾਏ ਦੂਜੈ ਪਰਜ ਵਿਗੋਈ। ਨਾਨਕ ਬਿਨ ਸਤਿਗੁਰ ਨਾਉ ਨ ਪਾਈਐ, ਜੇ ਸੋ ਲੋਚੈ ਕੋਈ।